ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੱਗੇ ਬਣਾਉਣ ਗੋਲ ਗੱਪੇ। ਗੋਲ ਗੱਪਿਆਂ ਲਈ ਮੈਂ ਸਾਰਾ ਮਟੀਰੀਅਲ ਇਕੱਠਾ ਕਰ ਲਿਆ ਵਾ ਤੇ ਇਹ ਮੈਂ ਲੱਗੀ ਹੁਣ ਆਟਾ ਬਣਾਉਣ, ਡੋ ਤਿਆਰ ਕਰਨੀ ਅਸੀਂ ਗੋਲ ਗੱਪਿਆਂ ਲਈ। ਤੇ ਸੂਜੀ ਲਈ ਹੈ ਮੈਂ ਪੂਰਾ ਕੱਪ ਤੇ ਅੱਧਾ ਕੱਪ ਲਿਆ ਆਟਾ। ਦੋਵਾਂ ਨੂੰ ਰਲਾ ਲੈਣਾ ਚੰਗੀ ਤਰ੍ਹਾਂ ਦੇ ਨਾਲ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਗੁੰਨ ਲੈਣਾ। ਆਟਾ ਅਸੀਂ ਜਿਹੜਾ ਸਖਤ ਰੱਖਣਾ ਹੈ, ਸਖਤ ਡੋ ਤਿਆਰ ਕਰਨੀ ਹੈ। ਤੇ ਦੇਖੋ, ਜਿਸ ਤਰ੍ਹਾਂ ਮੈਂ ਇਹਨੂੰ ਚੰਗੀ ਤਰ੍ਹਾਂ ਮਲ ਮਸਲ ਮੁਸਲ ਕੇ ਠੀਕ ਕਰਨ ਦੀ, ਉਸੇ ਤਰ੍ਹਾਂ ਤੁਸੀਂ ਵੀ ਗੁੰਨ ਲੈਣਾ ਇਹਨੂੰ। ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਕਿਸੇ ਗਿੱਲੇ ਪੋਣੇ ਜਾਂ ਕਿਸੇ ਕੱਪੜੇ ਦੇ ਨਾਲ ਇਹਨੂੰ ਢੱਕ ਲੈਣਾ। ਇਹਨੂੰ ਦੇਣੀ ਆਪਾਂ ਰੈਸਟ। ਹੁਣ ਦੂਸਰੇ ਪਾਸੇ ਅਸੀਂ ਕਾਂਜੀ ਤਿਆਰ ਕਰਨੀ ਹੈ। ਕਾਂਜੀ ਲਈ ਮੈਂ ਜਿਹੜਾ ਪੁਦੀਨਾ ਲਿਆ, ਉਹਦੇ ਵਿੱਚ ਦੋ ਮਿਰਚਾਂ, ਨਾਲ ਦੀ ਨਾਲ ਮੈਂ ਅਦਰਕ ਪਾ ਲਿਆ। ਤੇ ਕੁੱਕਰ ਦੇਖੋ ਸਾਡਾ ਅਸੀਂ ਚੜ੍ਹਾ ਤਾ, ਉਹਦੇ 'ਚ ਚਨੇ ਕਾਲੇ ਰੱਖੇ ਆ ਤੇ ਨਾਲ ਆਲੂ ਉਬਲਣੇ ਧਰੇ ਆ ਮੈਂ। ਤੇ ਦੂਸਰੇ ਪਾਸੇ ਮੈਂ ਗ੍ਰਾਈਂਡ ਕਰ ਲਈ ਚਟਨੀ ਖੱਟੇ ਵਾਸਤੇ। ਤੇ ਜਿਹੜੀ ਗ੍ਰਾਈਂਡ ਕਰਕੇ ਛੰਨਣੀ ਦੇ ਵਿੱਚ ਸਾਡਾ ਜਿਹੜਾ ਮਟੀਰੀਅਲ ਜਿਹੜਾ ਵਾਪਸ ਬਚਿਆ ਹੈ, ਉਹ ਅਸੀਂ ਵੇਸਟ ਨਹੀਂ ਕਰਨਾ, ਸੁੱਟਣਾ ਨਹੀਂ। ਉਹਨੂੰ ਵੀ ਅਸੀਂ ਆਲੂਆਂ ਦੇ ਵਿੱਚ ਮਿਕਸ ਕਰ ਲੈਣਾ। ਆਲੂਆਂ ਦੇ ਵਿੱਚ ਤੇ ਕਾਲੇ ਚਨਿਆਂ ਵਿੱਚ ਇਹਨੂੰ ਵੀ ਅਸੀਂ ਮਿਕਸ ਕਰ ਲੈਣਾ। ਇਹਦੇ ਵਿੱਚ ਨਮਕ, ਮਿਰਚ, ਮਸਾਲਾ ਪਾ ਕੇ ਇਹਨੂੰ ਰਲਾ ਲੈਣਾ। ਵਿੱਚ ਪਿਆਜ਼ ਵੀ ਕੱਟ ਕੇ ਪਾ ਲੈਣਾ। ਨਿੰਬੂ ਲੈ ਲਿਆ ਮੈਂ ਨਾਲ। ਹੁਣ ਉਹਦੇ ਪਾਣੀ 'ਚ ਆਟਾ ਦੇਖੋ ਸਾਡਾ ਬਿਲਕੁਲ ਤਿਆਰ ਹੋ ਗਿਆ ਤੇ ਇਹਦੇ ਵਿੱਚ ਨਿੰਬੂ ਨਿਚੋੜ ਲਿਆ ਸੀ ਮੈਂ। ਫਿਰ ਉਸ ਤੋਂ ਬਾਅਦ ਨਮਕ, ਮਿਰਚ, ਜਲਜੀਰਾ ਵਗੈਰਾ ਪਾ ਕੇ ਤੇ ਉੱਪਰ ਮੈਂ ਬੂੰਦੀ ਪਾ ਲਈ ਹੈ ਤੇ ਸਾਡੀ ਕਾਂਜੀ ਤਿਆਰ ਹੋ ਗਈ। ਹੁਣ ਮੈਂ ਲੱਗੀ ਹਾਂ ਗੋਲ ਗੱਪੇ ਤਿਆਰ ਕਰਨ। ਕੜਾਹੀ ਮੈਂ ਧਰਤੀ ਤੇ ਇਹਨਾਂ ਨੂੰ ਸ਼ੇਪ ਦੇ ਦਿੱਤੀ ਮੈਂ ਗੋਲ ਗੱਪਿਆਂ ਵਾਲੀ। ਬਹੁਤ ਸੋਹਣੀ ਸ਼ੇਪ ਨਿਕਲ ਕੇ ਆਈ ਸੀ। ਤੇ ਅਸੀਂ ਹੁਣ ਇਹਨੂੰ ਤਲਾਂਗੇ, ਫਰਾਈ ਕਰਾਂਗੇ। ਬਟ ਮੈਂ ਫਰਾਈ ਤੇ ਕੀਤੇ, ਲੇਕਿਨ ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਜਿੱਦਾਂ ਆਪਾਂ ਦੇਖਦੇ ਹਾਂ ਬਲੌਗਰ ਬਣਾਉਂਦੇ ਆ ਨਾ ਕਈ, ਤੇ ਮੇਰੇ ਤੇ ਬਹੁਤ ਬੇਕਾਰ ਬਣੇ ਸੀ। ਮੈਂ ਕਾਫੀ ਸਾਰੇ ਬਣਾ ਕੇ ਇਕੱਠੇ ਕੀਤੇ ਸੀ। ਤੁਸੀਂ ਬਈ ਆਪਣੇ ਹਿਸਾਬ ਨਾਲ ਆਟਾ ਲਗਾਇਓ, ਆਪਣੇ ਹਿਸਾਬ ਨਾਲ ਬਣਾਇਓ। ਮੇਰੇ ਕੋਲ ਤੇ ਘਾਲਾ ਮਾਲਾ ਹੀ ਹੋ ਗਿਆ, ਬਿਲਕੁਲ ਵੀ ਵਧੀਆ ਨਹੀਂ ਬਣੇ। ਦੇਖੋ, ਇਹ ਤੇ ਪੂਰੀਆਂ ਤੋਂ ਵੀ ਪੂਰੀਆਂ ਵਾਂਗ ਬਣ ਗਏ। ਹੁਣ ਸਾਡੀ ਗਊ ਮਾਤਾ ਖਾਏਗੀ। ਹੁਣ ਮੈਨੂੰ ਪੈ ਗਈ ਟੈਨਸ਼ਨ ਇੱਥੇ, ਹੁਣ ਗੋਲ ਗੱਪੇ ਤੇ ਬਣਾਉਣੇ ਹੀ ਹੈ। ਬਾਜ਼ਾਰੋਂ ਫਿਰ ਮੰਗਵਾਏ ਗੋਲ ਗੱਪੇ ਰੈਡੀਮੇਡ, ਫਿਰ ਉਹਨੂੰ ਫਰਾਈ ਕਰਕੇ ਅਸੀਂ ਇਹਨਾਂ ਨੂੰ ਤਲਿਆ। ਇਹ ਤੇ ਬਹੁਤ ਸੌਖੇ ਹੈ ਫਰਾਈ ਕਰਨ 'ਚ, ਤੇ ਪਤਾ ਨਹੀਂ ਕਿਉਂ ਦੂਸਰੇ ਆਟੇ ਵਾਲੇ ਮੇਰੇ ਕੋਲ ਬਣਦੇ ਹੀ ਨਹੀਂ ਹਮੇਸ਼ਾ। ਇਹ ਮੈਂ ਤੀਸਰੀ ਵਾਰੀ ਟਰਾਈ ਕੀਤੇ ਸੀ, ਤਾਂ ਵੀ ਨਹੀਂ ਬਣੇ। ਤੇ ਹੁਣ ਮੈਂ ਦੇਖੋ ਇਹਨਾਂ ਨੂੰ ਫਰਾਈ ਕਰਨ ਦੀ ਆ, ਰੈਡੀਮੇਡ ਵਾਲੇ ਗੋਲਗੱਪੇ। ਇਹ ਬਹੁਤ ਸੋਹਣੇ ਫੁੱਲ ਕੇ ਤਿਆਰ ਹੋ ਤਿਆਰ ਹੋ ਜਾਂਦੇ ਆ। ਮੈਂ ਨਾਲ ਮਿੱਠੀ ਕਾਂਜੀ ਵੀ ਤਿਆਰ ਕਰ ਲਈ ਸੀ, ਕਿਉਂਕਿ ਬੱਚੇ ਜ਼ਿਆਦਾਤਰ।